ਸਭ ਤੋਂ ਪਹਿਲੀ ਗੱਲ ਮੈਂ ਇਹ ਕਰਾਂਗਾ ਕਿ ਮੰਡੀ ਦੇ ਵਿੱਚ ਨਾ ਇੱਕ ਚੈਲੰਜ ਸੀਗਾ, ਇਹ ਜਿਹੜੀ ਇੰਟਰਲੋਕਿੰਗ ਦੀ ਸੜਕਾਂ ਬਣਾਈਆਂ, ਇਹ ਕਿਸ ਤਰ੍ਹਾਂ ਤੁਸੀਂ ਮੈਡਮ ਨੂੰ ਦੱਸਿਆ ਕਿ ਆੜਤੀਆਂ ਦੀ ਸਭ ਤੋਂ ਜਿਹੜੀ ਪਹਿਲੀ ਡਿਮਾਂਡ ਹੈਗੀ ਕਿ ਮੰਡੀ ਦੇ ਵਿੱਚ ਸੜਕਾਂ ਬਹੁਤ ਟੁੱਟੀਆਂ ਹੋਈਆਂ ਸੀਗੀਆਂ, ਪਾਣੀ ਖੜ ਜਾਂਦਾ, ਬੁਰਾ ਹਾਲ ਸੀ, ਕੀ ਕਹਿਣਾ ਚਾਹੋ? ਕਿ ਐਮਐਲਏ ਮੈਡਮ ਨੀਨਾ ਮਿੱਤਲ ਤੇ ਉਹਨਾਂ ਦੇ ਜਿਹੜੇ ਪਤੀ ਹੈਗੇ ਅਜੇ ਮਿੱਤਲ ਜੀ, ਕੁਝ ਖਾਸ ਇੰਟਰਸਟ ਲੈਂਦੇ ਆ ਮੰਡੀ ਵੱਲ, ਕਿਉਂਕਿ ਉਰੇ ਤੋਂ ਹੀ ਜਿਹੜਾ ਪੂਰੇ ਰਾਜਪੁਰੇ ਨੂੰ ਇੱਕ ਤਰ੍ਹਾਂ ਦਾ ਚਲਾਇਆ ਜਾਂਦਾ, ਕਿਉਂਕਿ ਬੜੇ ਪਰਿਵਾਰ ਜੁੜੇ ਹੋਏ ਹੈ, ਕਿਸਾਨ ਜੁੜੇ ਹੋਏ ਹੈ, ਪਿੰਡ ਜੁੜੇ ਹੋਏ ਹੈ ਮੰਡੀ ਦੇ ਨਾਲ, ਕਿਉਂਕਿ ਇੱਥੋਂ ਹੀ ਜਿਹੜਾ ਹੈਗਾ ਲੋਕਾਂ ਨੂੰ ਖੁਸ਼ ਕਰਨ ਦਾ ਸਭ ਤੋਂ ਪਹਿਲਾਂ ਜਿਹੜਾ ਸਿਸਟਮ ਸ਼ੁਰੂ ਹੁੰਦਾ ਹੈ। ਤੇ ਕੋਈ ਚੈਲੰਜ ਤਾਂ ਨਹੀਂ ਆਇਆ ਤੁਹਾਨੂੰ ਉਹਨਾਂ ਤੋਂ ਕੰਮ ਕਰਾਉਣ ਦੇ ਵਿੱਚ, ਜਿਵੇਂ ਜਿਵੇਂ ਤੁਸੀਂ ਦੱਸਦੇ ਗਏ ਉਵੇਂ ਮੰਡੀ ਦੇ ਵਿਕਾਸ ਦੇ ਕੰਮ ਹੁੰਦੇ ਰਹੇ?
ਦੇਖੋ ਜੀ, ਸਰਕਾਰ ਨਹੀਂ ਦੇਖੀ, ਅੱਜ ਵੀ ਘਰ ਚਲੇ ਜਾਓ, ਹੁਣ ਵੀ ਮਿੱਤਲ ਸਾਹਿਬ ਬੈਠੇ ਹੋਣਗੇ, ਨਾਲ ਦੀ ਨਾਲ ਕੰਮ ਕਰਨਗੇ ਸਾਡਾ। ਬਿਲਕੁਲ ਜੀ, ਦੇਖੋ ਆੜਤੀ ਵਰਗ ਮੇਰੇ ਨਾਲ ਹੈ ਪੂਰਾ।
ਕਰਾਏ ਆ ਤੇ ਕਹਿਣਾ ਵੀ ਤੁਹਾਡਾ ਫਰਜ਼। ਹਾਂਜੀ ਹਾਂ, ਹਾਂਜੀ ਹਾਂਜੀ
ਦੇਖੋ ਬਰਸਾਤੀ ਡੱਡੂ ਨਿਕਲਦੇ ਆ, ਸਾਨੂੰ ਸਾਰਾ ਪਤਾ।
ਹਾਂਜੀ ਹਾਂਜੀ
ਹੁਣ ਬਰਸਾਤੀ ਡੱਡੂ ਨਿਕਲਣੇ ਸ਼ੁਰੂ ਹੋ ਗਏ, ਹਜੇ 2 ਆਏ ਆ, ਫਿਰ 3 ਆਣਗੇ, 5 ਆਣਗੇ।
ਹਾਂਜੀ ਹਾਂਜੀ। ਅੱਛਾ, ਹੂੰ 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 ਹੂੰ।
ਇਹੀ ਤਾਂ ਆਜ਼ਾਦੀ ਹੈ, ਇਹੀ ਤਾਂ ਲੋਕਤੰਤਰ ਹੈ ਵੀ ਲੋਕਤੰਤਰ ਦੇ ਵਿੱਚ ਲੋਕ ਵੱਡੇ ਆ, ਲੋਕਾਂ ਨੇ ਪ੍ਰਧਾਨ ਚੁਣਨਾ।
ਅਫਸਰਾਂ ਨੂੰ ਖੰਗਣ ਨਹੀਂ ਦੇ ਦਵਿੰਦਰ ਨੇ ਐਤਕੀ ਤਾਂ ਪੂਰੇ ਮੰਡੀ ਦੇ ਵਿੱਚ ਹੈ, ਅਫਸਰ ਬੋਲ ਹੀ ਨਹੀਂ ਸਕਦੇ ਸੀਗੇ।
ਅਫਸਰਾਂ ਦਾ ਦੇਖੋ ਐਮਐਲਏ ਦਾ ਵੀ ਦਬਾਅ ਹੁੰਦਾ, ਅਸੀਂ ਪਾਰਟੀ ਦੇ ਬੰਦੇ ਆ।
ਨਹੀਂ, ਉਹੀ ਕਹਿ ਰਿਹਾ ਜੀ, ਐਮਐਲਏ ਤੁਹਾਡੇ ਪਿੱਛੇ ਹੱਥ ਰੱਖਿਆ ਹੋਇਆ ਹੈ।
ਐਮਐਲਏ ਮੈਡਮ ਨੀਨਾ ਮਿੱਤਲ ਨੇ ਇਹ ਗੱਲ ਕਹੀ ਹੈ ਵੀ ਝੂਠ ਕੰਮ, ਝੂਠਾ ਫਰੇਬ ਕੁਝ ਨਹੀਂ ਕਰਨਾ।
ਹਾਂਜੀ ਹਾਂਜੀ
ਤੁਸੀਂ ਇਹ ਨਹੀਂ ਦੇਖਣਾ ਇਹ ਕਿਸੇ ਹੋਰ ਪਾਰਟੀ ਦਾ, ਇਹ ਕਿਸੇ ਹੋਰ ਪਾਰਟੀ ਦਾ, ਇਹ ਮੇਰਾ ਚਾਚਾ, ਇਹ ਮੇਰਾ ਤਾਇਆ, ਬਿਲਕੁਲ ਨਹੀਂ।
ਹਾਂਜੀ ਹਾਂਜੀ ਹੂੰ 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 ਹੂੰ।
ਸੱਚ ਬੋਲਣਾ, ਸੱਚ ਕੰਮ ਕਰਨਾ।
ਹਾਂਜੀ ਹਾਂ।
ਮੈਂ ਪਾਰਦਰਸ਼ੀ ਕੰਮ ਕਰਿਆ।
ਤੇ ਹੁਣ ਜੇ ਤੁਸੀਂ ਪ੍ਰਧਾਨ ਬਣ ਜਾਂਦੇ ਹੋ ਤਾਂ ਕਿਹੜਾ ਕੰਮ ਰਹਿ ਗਿਆ ਜਿਹੜਾ ਮੰਡੀ ਦਾ ਕਰਾਉਣਾ ਚਾਹੁੰਦੇ ਹੋ ਵੀ ਆਪਾਂ ਮੈਡਮ ਨੂੰ ਕਹਿ ਕੇ ਇਹ ਕੰਮ ਜ਼ਰੂਰ ਕਰਾਉਣਾ ਆਪਾਂ ਮੰਡੀ ਦਾ, ਆੜ੍ਹਤੀਆਂ ਨੂੰ ਪਤਾ ਲੱਗਣਾ ਚਾਹੀਦਾ ਕਿ ਤੁਸੀਂ ਇਹ ਕੰਮ ਸੋਚੀ ਬੈਠੇ ਹੋ?
ਜਿਹੜਾ ਦੇਖੋ ਮੈਂ 2 ਸਾਲ ਪਹਿਲਾਂ ਵਾਅਦਾ ਕੀਤਾ ਸੀ ਮੰਡੀ ਦੇ ਨਾਲ,
ਸਭ ਤੋਂ ਪਹਿਲੀ ਡਿਮਾਂਡ ਆੜ੍ਹਤੀਆਂ ਦੀ। ਹਾਂਜੀ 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 ਹਾਂਜੀ।
ਉਹ ਕਿਸੇ ਵੀ ਆੜਤੀ ਨੂੰ ਪੁੱਛ ਲਓ ਵੀ ਪੂਰਾ ਹੋਇਆ ਜਾਂ ਨਹੀਂ ਹੋਇਆ।
ਨਹੀਂ, ਉਹ ਤਾਂ ਕਹਿੰਦੇ ਹੀ ਹੈ।
ਚੋਣ ਸਾਡਾ ਜਿਹੜਾ ਅਸੀਂ ਜਦੋਂ ਵੋਟਾਂ ਮੰਗੂਗੇ, ਉਹ ਸਾਡਾ ਖੜਗਾ ਤਿਆਰ ਹੈ।
ਹਾਂ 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 ਹਾਂ।
ਉਹ ਮੈਂ ਚੋਣਾਂ ਤੋਂ ਪਹਿਲਾਂ ਇੱਕ ਵਾਰੀ ਪੂਰੇ ਆੜਤੀ ਵਰਗ ਨੂੰ, ਆਪਣੇ ਭਰਾ ਨੂੰ ਦੱਸੂਗਾ ਵੀ ਮੈਂ ਅਗਲਾ ਜਿਹੜਾ ਮੇਰਾ ਪਲਾਨ ਹੈ ਵੀ ਉਹ ਮੈਂ ਕੀ ਕਰਨਾ, ਕਿਆ ਮੰਡੀ ਨੂੰ ਕਿੱਥੇ ਜਾ ਕੇ ਖੜਨਾ।
ਹੂੰ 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 ਹੂੰ। ਅੱਛਾ, ਮਤਲਬ ਇਹ ਸੀਕ੍ਰੇਟ ਹੈ ਗੱਲ।
ਹਾਂ
ਕੋਈ ਖਾਸ ਕੋਈ ਇਹੋ ਜਿਹੀ ਚੀਜ਼ ਜਿਹੜੇ ਆੜਤੀ ਸਾਡੇ ਸੁਣ ਕੇ ਖੁਸ਼ ਹੋ ਜਾਣ ਵੀ ਹਾਂ ਵੀ ਇਹ ਕੰਮ ਹੋਏਗਾ ਹੁਣ, ਮਤਲਬ ਮੰਡੀ ਦੇ ਵਿੱਚ ਵੀ ਜੋ ਦਵਿੰਦਰ ਨੇ ਕਹਿਤਾ ਉਹ ਤਾਂ ਕਰਨਾ ਹੀ ਕਰਨਾ ਹੈ, ਕੋਈ ਇਹੋ ਜਿਹਾ ਕੰਮ?
ਦੇਖੋ, ਜਿਹੜੀ ਗੱਲ ਮੈਂ ਕਹਿ ਦਿੰਦਾ ਨਾ ਮੂੰਹੋਂ ਪੱਥਰ ਤੇ ਲਕੀਰ ਹੁੰਦੀ।
ਉਹ ਤਾਂ ਹੈ ਹੀ।
ਤੁਸੀਂ ਕੰਮ ਕੀਤਾ, ਐਮਐਲਏ ਸਾਹਿਬ ਨੂੰ ਦਿਖ ਰਿਹਾ, ਮਿੱਤਲ ਸਾਹਿਬ ਨੂੰ ਦਿਖ ਰਿਹਾ, ਉਹਨਾਂ ਦਾ ਪੂਰਾ ਆਸ਼ੀਰਵਾਦ ਹੈਗਾ ਆਪਣੇ?
ਫੁੱਲ ਆਸ਼ੀਰਵਾਦ ਹੈ ਜੀ, ਮੈਡਮ ਦਾ ਪੂਰਾ ਆਸ਼ੀਰਵਾਦ ਹੈ, ਆਸ਼ੀਰਵਾਦ ਨਾਲ ਹੀ ਖੜੇ ਹੈ। ਮੈਡਮ ਜਦੋਂ ਵੀ ਮੰਡੀ ਵੜਦੇ ਆ, ਸਭ ਤੋਂ ਪਹਿਲਾਂ ਆਪਣੇ ਦੁਕਾਨ ਤੇ ਆਉਂਦੇ ਆ, ਕੋਈ ਵੀ ਕੰਮ ਪੁੱਛਦੇ ਆ, ਮੋਬਾਈਲ ਰਾਹੀਂ ਪੁੱਛ ਲੈਣ ਤਾਂ ਵੀ ਉਹੀ ਗੱਲ ਹੈ, ਆ ਜਾਣ ਤਾਂ ਵੀ ਉਹੀ ਗੱਲ ਹੈ। ਮਿੱਤਲ ਸਾਹਿਬ ਸਾਡੇ ਵੱਡੇ ਭਰਾ, ਬਿਲਕੁਲ ਕਿਸੇ ਤਰ੍ਹਾਂ ਦੀ ਕੋਈ ਕੁਤਾਹੀ ਨਹੀਂ ਵਰਤਦੇ, ਉਹ 5 ਮਿੰਟ ਦੇ ਵਿੱਚ ਸਾਡਾ ਹੱਲ ਕਰਵਾ ਦਿੰਦੇ। ਮੈਂ ਮੰਡੀ ਦੀ ਸੇਵਾ ਕਰੀ ਹੈ, 2 ਸਾਲ ਕਰੀ ਹੈ, ਡਟ ਕੇ ਕਰੀ ਹੈ। ਕੋਈ ਵੀ ਆੜਤੀ ਬਾਂਹ ਖੜੀ ਕਰਕੇ ਕਹਿ ਦੇ ਦਵਿੰਦਰ ਨੇ ਇਹ ਕੰਮ ਗਲਤ ਕਰਿਆ।
ਸੋ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੰਦੀਪ ਚੌਧਰੀ ਤੇ ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਸੋ ਅੱਜ ਤੁਸੀਂ ਮੇਰੇ ਪਿੱਛੇ ਦੇਖ ਕੇ ਅੰਦਾਜ਼ਾ ਲਾ ਹੀ ਲਿਆ ਹੋਣਾ ਮੈਂ ਅੱਜ ਕਿੱਥੇ ਖੜਿਆ। ਇਸ ਟਾਈਮ ਮੈਂ ਰਾਜਪੁਰਾ ਦੀ ਨਵੀਂ ਅਨਾਜ ਮੰਡੀ ਦੇ ਵਿੱਚ ਖੜਿਆ। ਸੋ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਆਮ ਆਦਮੀ ਪਾਰਟੀ ਤੋਂ ਜਿੱਤ ਕੇ ਰਾਜਪੁਰਾ ਤੋਂ ਵਿਧਾਇਕ ਬਣਦੇ ਆ। ਤੇ ਸ਼ੁਰੂ ਹੋ ਜਾਂਦੇ ਆ ਮੈਡਮ ਨੀਨਾ ਮਿੱਤਲ ਜੋ ਕਿ ਵਿਧਾਇਕ ਹੈ, ਉਹਨਾਂ ਦੇ ਵਿਕਾਸ ਦੇ ਕੰਮ ਜੋਰਾਂ ਸ਼ੋਰਾਂ ਨਾਲ ਵਿਕਾਸ ਦੇ ਕੰਮ ਹੁੰਦੇ ਆ। ਤੇ ਜਦ ਵੀ ਕੋਈ ਸਰਕਾਰ ਆਉਂਦੀ ਹੈ ਤੇ ਆਪਣੇ ਜਿਹੜੇ ਅਹੁਦੇਦਾਰ ਹੁੰਦੇ ਆ, ਜਿਨ੍ਹਾਂ ਨੇ ਉਹਨਾਂ ਦੀ ਇਲੈਕਸ਼ਨਸ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਡਟ ਕੇ ਕੰਮ ਕੀਤਾ, ਡਰੇ ਨਹੀਂ ਦੂਜੀ ਪਾਰਟੀਆਂ ਤੋਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਪਾਰਟੀਆਂ ਦਾ ਕਿੰਨਾ ਹੋਲਡ ਰਿਹਾ ਸ਼ਹਿਰ ਰਾਜਪੁਰਾ ਦੇ ਵਿੱਚ। ਸੋ ਪਾਰਟੀਆਂ ਦੇ ਵਿੱਚ ਜਿਹੜੇ ਡਟ ਕੇ ਕੰਮ ਕਰਦੇ ਆ, ਉਹਨਾਂ ਨੂੰ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਿੰਮੇਵਾਰੀਆਂ ਸੌਂਪੀ ਜਾਂਦੀਆਂ। ਸੋ ਮੈਡਮ ਨੀਨਾ ਮਿੱਤਲ ਨੇ ਆਂਦੇ ਹੀ ਬੜੇ ਵਧੀਆ ਤਰੀਕੇ ਦੇ ਨਾਲ ਨਗਰ ਕੌਂਸਲ ਦੇ ਵਿੱਚ ਆਪਣੇ ਜਿਹੜੇ ਕਾਰਜਕਰਤਾ ਸੀ ਸੈੱਟ ਕੀਤੇ, ਤੇ ਇੱਕ ਸੀਗਾ ਨਵੀਂ ਅਨਾਜ ਮੰਡੀ। ਸੋ ਨਵੀਂ ਅਨਾਜ ਮੰਡੀ ਦੇ ਵਿੱਚ ਇੱਕ ਬੰਦਾ, ਸ਼ਾਇਦ ਮੇਰੇ ਕਹਿਣ ਤੋਂ ਪਹਿਲਾਂ ਹੀ ਤੁਸੀਂ ਉਹਦਾ ਨਾਮ ਜਿਹੜਾ ਹੈ ਸੋਚਣ ਲੱਗ ਗਏ ਹੋਣੇ ਮੈਂ ਕਿਹਦਾ ਨਾਮ ਲੈਣ ਜਾ ਰਿਹਾ। ਸੋ ਉਹਨਾਂ ਨੇ ਜਿਹੜਾ ਹੈਗਾ ਦਵਿੰਦਰ ਸਿੰਘ ਬੈਦਵਾਨ ਜਿਹੜੇ ਹੈਗੇ, ਉਹਨਾਂ ਨੂੰ ਜਿਹੜਾ ਹੈ ਮੰਡੀ ਦਾ ਪ੍ਰਧਾਨ ਲਾਇਆ। ਸਭ ਤੋਂ ਵਧੀਆ ਜਿਹੜਾ ਕੰਮ ਕੀਤਾ। ਸੋ ਸਭ ਤੋਂ ਵੱਡਾ ਚੈਲੰਜਿੰਗ ਕੰਮ ਸੀਗਾ ਰਾਜਪੁਰਾ ਦੀ ਅਨਾਜ ਮੰਡੀ ਦੇ ਵਿੱਚ ਇੱਕ ਸੜਕ ਬਣਾਉਣਾ, ਜੋ ਕਿ ਲੱਖਾਂ ਕਰੋੜਾਂ ਦੇ ਬਜਟ ਦੇ ਨਾਲ ਜਿਹੜੀ ਆ ਸੜਕ ਬਣਨੀ ਸੀ, ਕਿਉਂਕਿ ਸੜਕ ਬਹੁਤ ਖਰਾਬ ਹੋ ਚੁੱਕੀ ਸੀ। ਆੜਤੀ ਜਿਹੜੇ ਸੀਗੇ ਉਹ ਇਹ ਉਮੀਦ ਲਾਏ ਬੈਠੇ ਸੀ ਮੈਡਮ ਨੀਨਾ ਮਿੱਤਲ ਜਿਹੜੇ ਵਿਧਾਇਕ ਹੈਗੇ ਮੈਡਮ, ਉਹਨਾਂ ਤੋਂ ਕਿ ਮੰਡੀ ਦੇ ਜਿਹੜੇ ਵਿਕਾਸ ਹੈ ਉਹ ਪਿਛਲੀ ਸਰਕਾਰਾਂ ਦੇ ਵਿੱਚ ਜੋ ਨਹੀਂ ਹੋ ਸਕੇ, ਜੋ ਰਹਿ ਗਏ ਸੀਗੇ, ਉਹ ਮੈਡਮ ਜ਼ਰੂਰ ਕਰਾਉਣਗੇ, ਜਿਨ੍ਹਾਂ ਦੇ ਵਿੱਚ ਕਰੋੜਾਂ ਦੀ ਲਾਗਤ ਦੇ ਨਾਲ ਜਿਹੜੀ ਇੰਟਰਲੋਕਿੰਗ ਦੀ ਸੜਕ ਸੀਗੀ ਚਾਰ ਚਪੇਰੇ, ਉਹ ਬਣਾਉਣੀ ਬਹੁਤ ਜ਼ਰੂਰੀ ਸੀ। ਇੱਕ ਵੱਡਾ ਚੈਲੰਜ ਸੀ ਦਵਿੰਦਰ ਸਿੰਘ ਜਿਹੜੇ ਆੜਤੀ ਹੈਗੇ, ਪ੍ਰਧਾਨ ਹੈਗੇ ਆੜਤ ਐਸੋਸੀਏਸ਼ਨ, ਉਹਨਾਂ ਤੇ ਜਿਹੜਾ ਹੈਗਾ ਆੜਤੀਆਂ ਨੇ ਆਪਣਾ ਭਰੋਸਾ ਵੀ ਜਤਾਇਆ ਤੇ ਉਹਨਾਂ ਨੂੰ ਪ੍ਰਧਾਨ ਬਣਾਇਆ। ਸੋ ਅੱਜ ਸਾਡੇ ਨਾਲ ਇਸ ਟਾਈਮ ਮੌਜੂਦ ਹੈ ਦਵਿੰਦਰ ਸਿੰਘ ਬੈਦਵਾਨ। ਸੋ ਉਹਨਾਂ ਨਾਲ ਗੱਲਬਾਤ ਕਰਾਂਗੇ, ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਦੀ ਵੀ ਗੱਲ ਕਰਾਂਗੇ ਤੇ ਮੰਡੀ ਦੇ ਵਿੱਚ ਕਰਾਏ ਗਏ ਕਰੋੜਾਂ ਦੇ ਕੰਮਾਂ ਦੀ ਵੀ ਗੱਲ ਕਰਾਂਗੇ। ਸੋ ਸਾਡੇ ਨਾਲ ਇਸ ਤੇ ਮੌਜੂਦ ਹੈ। ਅਸੀਂ ਅੱਜ ਮੰਡੀ ਦੇ ਵਿੱਚ ਆਏ ਸੀ ਤੇ ਦਵਿੰਦਰ ਜੀ, ਮੈਂ ਤੁਹਾਡਾ ਸਵਾਗਤ ਕਰਦਾ ਜੀ News89 Punjab ਦੇ ਵਿੱਚ। ਆਪਾਂ ਮੰਡੀ ਦੇ ਵਿੱਚ ਖੜੇ ਹਾਂ, ਖੁੱਲੀ ਹਵਾ ਦੇ ਵਿੱਚ ਖੜੇ ਹਾਂ। ਹੁਣ ਕੋਈ ਵੀ ਕਿਸੇ ਚੀਜ਼ ਦਾ ਸੀਜ਼ਨ ਨਹੀਂ ਹੈ ਮੇਰੇ ਖਿਆਲ ਨਾਲ, ਫ੍ਰੀ ਹੋ ਤੁਸੀਂ।
ਹਾਂਜੀ।
ਪਿੱਛੇ ਜੀਰੀ ਦਾ ਸੀਜ਼ਨ ਵੀ ਹੋ ਕੇ ਗਿਆ ਤੇ ਬੜਾ ਚੈਲੰਜ ਸੀਗਾ। ਸਭ ਤੋਂ ਪਹਿਲੀ ਗੱਲ ਮੈਂ ਇਹ ਕਰਾਂਗਾ ਕਿ ਮੰਡੀ ਦੇ ਵਿੱਚ ਨਾ ਇੱਕ ਚੈਲੰਜ ਸੀਗਾ, ਇਹ ਜਿਹੜੀ ਇੰਟਰਲੋਕਿੰਗ ਦੀ ਸੜਕਾਂ ਬਣਾਈਆਂ, ਇਹ ਕਿਸ ਤਰ੍ਹਾਂ ਤੁਸੀਂ ਮੈਡਮ ਨੂੰ ਦੱਸਿਆ ਕਿ ਆੜਤੀਆਂ ਦੀ ਸਭ ਤੋਂ ਜਿਹੜੀ ਪਹਿਲੀ ਡਿਮਾਂਡ ਹੈਗੀ ਕਿ ਮੰਡੀ ਦੇ ਵਿੱਚ ਸੜਕਾਂ ਬਹੁਤ ਟੁੱਟੀਆਂ ਹੋਈਆਂ ਸੀਗੀਆਂ, ਪਾਣੀ ਖੜ ਜਾਂਦਾ, ਬੁਰਾ ਹਾਲ ਸੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਿਛਲੇ 10 ਸਾਲਾਂ ਦੇ ਵਿੱਚ ਇੱਥੇ ਸੜਕਾਂ ਨਹੀਂ ਸੀ ਬਣੀਆਂ।
ਹਾਂਜੀ ਹਾਂਜੀ
ਜਦੋਂ ਹੀ ਮੈਂ ਅੱਜ ਤੋਂ 2 ਸਾਲ ਪਹਿਲਾਂ ਸੇਵਾ ਸਾਂਭੀ ਹੈ, ਸਭ ਤੋਂ ਪਹਿਲਾਂ ਮੈਂ ਮੈਡਮ ਜੀ ਦੇ ਧਿਆਨ ਵਿੱਚ ਲਿਆਂਦਾ, ਐਮਐਲਏ ਸਾਹਿਬ ਦੇ, ਵੀ ਸਾਡੀ ਮੰਡੀ ਦੀਆਂ ਸੜਕਾਂ ਦੀ ਜਿਹੜੀ ਹਾਲਤ ਹੈ ਬਹੁਤ ਜ਼ਿਆਦਾ ਖਸਤਾ ਹੈ, ਵੀ ਇਸ ਦੇ ਵੱਲ ਧਿਆਨ ਦਿੱਤਾ ਜਾਵੇ।
ਹਾਂਜੀ ਹਾਂਜੀ ਜੀ।
ਤੇ ਮੈਡਮ ਨੇ ਚੇਅਰਮੈਨ ਸਾਹਿਬ ਨਾਲ ਗੱਲ ਕੀਤੀ, ਉਸ ਤੋਂ ਬਾਅਦ ਪ੍ਰੋਸੈਸ ਦੇ ਵਿੱਚ 5-6 ਮਹੀਨੇ ਲੱਗ ਗਏ, ਉਸ ਤੋਂ ਬਾਅਦ ਫੰਡ ਆਇਆ, ਸੜਕ ਬਣਨੀ ਸ਼ੁਰੂ ਹੋ ਗਈ।
ਜੀ।
ਜਿਹੜੀ ਸੜਕ ਟੋਟਲ ਨਕਸ਼ੇ ਦੇ ਵਿੱਚ ਪਾਸ ਹੋਈ ਸੀ, ਉਹ ਉਵੇਂ ਉਵੇਂ ਬਣ ਗਈ, ਇਹ ਸੜਕ ਇੱਥੇ ਆ ਕੇ ਰੁਕ ਗਈ।
ਅੱਛਾ, ਉਰੇ ਤੋਂ ਜਿਹੜੀ ਹੈ ਸੜਕ ਰੁਕ ਗਈ ਸੀ ਵਿੱਚ।
ਹਾਂ, ਇੱਥੇ ਆ ਕੇ ਰੁਕ ਗਈ। ਅਸੀਂ ਠੇਕੇਦਾਰ ਨੂੰ ਫੋਨ ਕਰਿਆ, ਠੇਕੇਦਾਰ ਕਹਿੰਦਾ ਜੀ ਸਾਡਾ ਬਜਟ ਇੰਨਾ ਸੀ, ਅਸੀਂ ਇੱਥੇ ਤੱਕ ਬਣਾ ਸਕਦੇ ਹਾਂ।
ਹਾਂਜੀ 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 ਹਾਂਜੀ
ਤੇ ਮੈਂ ਫਿਰ ਐਮਐਲਏ ਸਾਹਿਬ ਨਾਲ ਗੱਲ ਕੀਤੀ, ਐਮਐਲਏ ਸਾਹਿਬ ਨੇ ਚੇਅਰਮੈਨ ਸਾਹਿਬ ਮੰਡੀ ਬੋਰਡ ਨਾਲ ਗੱਲ ਕਰਕੇ ਇਹ ਕੰਮ ਆ ਜਿਹੜਾ ਇਹ ਸ਼ੁਰੂ ਕਰਵਾਤਾ।
ਹਾਂਜੀ ਹਾਂਜੀ
ਤੇ ਕੱਲ ਇੱਥੇ ਆ ਕੇ ਉਹਨਾਂ ਨੇ ਦੁਬਾਰੇ ਐਸਟੀਮੇਟ ਬਣਾ ਕੇ ਇਹ ਸੜਕ ਦਾ, ਤੇ ਹੁਣ ਇਹ ਸੜਕ ਸਾਰੀ ਬਣ ਜੂਗੀ।
ਹਾਂਜੀ ਹਾਂਜੀ
ਇਹ ਐਮਐਲਏ ਦੇ ਅਸ਼ੀਰਵਾਦ ਸਦਕਾ ਹੀ ਸੜਕ ਸਿਰੇ ਲੱਗੇਗੀ।
ਕਹਿੰਦੇ ਕਿ ਐਮਐਲਏ ਮੈਡਮ ਨੀਨਾ ਮਿੱਤਲ ਤੇ ਉਹਨਾਂ ਦੇ ਜਿਹੜੇ ਪਤੀ ਹੈਗੇ ਅਜੇ ਮਿੱਤਲ ਜੀ, ਕੁਝ ਖਾਸ ਇੰਟਰਸਟ ਲੈਂਦੇ ਆ ਮੰਡੀ ਵੱਲ, ਕਿਉਂਕਿ ਉਰੇ ਤੋਂ ਹੀ ਜਿਹੜਾ ਪੂਰੇ ਰਾਜਪੁਰੇ ਨੂੰ ਇੱਕ ਤਰ੍ਹਾਂ ਦਾ ਚਲਾਇਆ ਜਾਂਦਾ, ਕਿਉਂਕਿ ਬੜੇ ਪਰਿਵਾਰ ਜੁੜੇ ਹੋਏ ਹੈ, ਕਿਸਾਨ ਜੁੜੇ ਹੋਏ ਹੈ, ਪਿੰਡ ਜੁੜੇ ਹੋਏ ਹੈ ਮੰਡੀ ਦੇ ਨਾਲ, ਕਿਉਂਕਿ ਇੱਥੋਂ ਹੀ ਜਿਹੜਾ ਹੈਗਾ ਲੋਕਾਂ ਨੂੰ ਖੁਸ਼ ਕਰਨ ਦਾ ਸਭ ਤੋਂ ਪਹਿਲਾਂ ਜਿਹੜਾ ਸਿਸਟਮ ਸ਼ੁਰੂ ਹੁੰਦਾ ਹੈ। ਤੇ ਕੋਈ ਚੈਲੰਜ ਤਾਂ ਨਹੀਂ ਆਇਆ ਤੁਹਾਨੂੰ ਉਹਨਾਂ ਤੋਂ ਕੰਮ ਕਰਾਉਣ ਦੇ ਵਿੱਚ? ਜਿਵੇਂ ਜਿਵੇਂ ਤੁਸੀਂ ਦੱਸਦੇ ਗਏ ਉਵੇਂ ਉਵੇਂ ਮੰਡੀ ਦੇ ਵਿਕਾਸ ਦੇ ਕੰਮ ਹੁੰਦੇ ਰਹੇ।
ਦੇਖੋ, ਮੈਂ ਚਾਹੇ ਸਾਡੇ ਵੱਡੇ ਵੀਰ ਅਜੇ ਮਿੱਤਲ ਜੀ ਹੋਣ, ਚਾਹੇ ਮੈਡਮ ਨੀਨਾ ਮਿੱਤਲ ਹੋਵੇ, ਜਦੋਂ ਮੈਂ ਫੋਨ ਕਰਿਆ, ਚਾਹੇ ਮੈਂ ਰਾਤ ਨੂੰ ਕਰਿਆ, ਚਾਹੇ ਮੈਂ ਦਿਨ ਚ ਕਰਿਆ, ਉਹਨਾਂ ਨੇ ਮੇਰਾ ਫੋਨ ਚੱਕ ਕੇ ਨਾਲ ਦੀ ਨਾਲ ਸੋਲੂਸ਼ਨ ਨੂੰ ਹੱਲ ਕਰਕੇ ਮੈਨੂੰ ਆਪ ਦੱਸਿਆ ਖੁਦ ਵੀ ਇਹ ਕੰਮ ਤੁਹਾਡਾ ਹੋ ਗਿਆ, ਫਲਾਣੇ ਬੰਦੇ ਨੂੰ ਦਵਿੰਦਰ ਸਿੰਘ ਤੂੰ ਫੋਨ ਕਰ ਲੈ।
ਹਾਂਜੀ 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 ਹਾਂਜੀ।
ਡੀਸੀ ਮੈਡਮ ਤੱਕ ਅਸੀਂ ਫੋਨ ਕਰੇ ਆ, ਕੰਮ ਕਰਵਾਇਆ।
ਹਾਂਜੀ ਹਾਂਜੀ ਹੂੰ ਹੂੰ ਤੇ ਹੋਰ ਕਿਹੜੇ ਕਿਹੜੇ ਆਪਣਾ ਦਵਿੰਦਰ ਜੀ ਮੰਡੀ ਦੇ ਜਿਹੜੇ ਕੰਮ ਹੈਗੇ ਜਿਹੜੇ ਹੋਣ ਵਾਲੇ ਆ ਜਾਂ ਤੁਸੀਂ ਹੋਰ ਕਰਵਾਏ ਆ ਇਸ ਤੋਂ ਇਲਾਵਾ ਜਿਹੜੇ ਹੈਗੇ ਮੰਡੀ ਦੇ ਕੰਮ?
ਹਾਂਜੀ। ਦੇਖੋ, ਸਾਡੀ ਮੰਡੀ ਪਿਛਲੀ ਜਿਹੜੀ ਸਰਕਾਰ ਸੀ ਕਾਂਗਰਸ, ਉਸ ਦੇ ਵਿੱਚ 5 ਸਾਲ ਚੋਣ ਨਹੀਂ ਹੋਈ।
ਹਾਂਜੀ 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 ਹਾਂਜੀ
ਜਿਹੜੀ ਸਾਡੀ ਮੰਡੀ ਦਾ ਪ੍ਰੋਟੋਕੋਲ ਹੈ ਉਹ 2 ਸਾਲ ਦਾ ਹੈ।
ਹਾਂਜੀ ਹਾਂਜੀ
5 ਸਾਲ ਇੱਥੇ ਚੋਣ ਨਹੀਂ ਹੋਈ। ਉਸ ਤੋਂ ਬਾਅਦ ਜਦੋਂ ਮੈਡਮ ਨੀਨਾ ਮਿੱਤਲ ਜੀ ਨੂੰ ਟਿਕਟ ਮਿਲੀ, ਅਸੀਂ ਉਹਨਾਂ ਦੇ ਘਰ ਗਏ ਵੀ ਮੈਡਮ ਜੀ, ਸਾਡੇ ਆੜਤੀਆਂ ਦੀ ਫਰਿਆਦ ਸੁਣੋ। ਮੈਡਮ ਕਹਿੰਦੀ ਵੋਟਾਂ ਪਾਓ, ਕੋਈ ਗੱਲ ਨਹੀਂ, ਜਿੱਦਣ ਸਰਕਾਰ ਬਣ ਗਈ ਵੀ ਅਸੀਂ ਬਿਲਕੁਲ ਤੁਹਾਡਾ ਜਿਹੜਾ ਇਹ ਕਬਜ਼ਾ ਕੀਤਾ ਹੋਇਆ ਹੈ ਪ੍ਰਧਾਨਗੀ ਤੇ, ਇਸ ਨੂੰ ਛੁਡਾਵਾਂਗੇ। ਮੈਡਮ 11 ਮਾਰਚ ਨੂੰ ਰਿਜ਼ਲਟ ਆ ਗਿਆ ਮੈਡਮ ਜਿੱਤ ਗਏ ਤੇ ਮੈਡਮ ਨੇ ਸਿਰਫ 10 ਦਿਨ ਦੇ ਅੰਦਰ ਅੰਦਰ ਮੰਡੀ ਦੀ ਚੋਣ ਕਰਵਾਤੀ ਜਿਹੜੀ ਹੁਣ ਚੋਣ ਹੋ ਰਹੀ ਹੈ, ਇਹ 3 ਸਾਲਾਂ 'ਚ ਤੀਜੀ ਵਾਰੀ ਚੋਣ ਹੋ ਰਹੀ ਹੈ।
ਜੀ। ਜੀ। ਹਾਂਜੀ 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 ਹਾਂਜੀ
ਚਾਹੇ ਕੋਈ ਕੁਝ ਵੀ ਹੈ, ਜਿਹੜਾ ਪ੍ਰਧਾਨ ਹੈ ਉਹ ਮੰਡੀ ਦਾ ਚੁਣਨਾ, ਨਾ ਕਿ ਪਾਰਟੀ ਦਾ।
ਠੀਕ ਹੈ ਜੀ। ਅੱਛਾ, ਮੰਡੀ ਦਾ
ਬਹੁਤ ਪਾਰਦਰਸ਼ੀ ਕੰਮ ਹੋ ਰਿਹਾ 3 ਸਾਲ ਤੋਂ।
ਜੀ ਜੀ
ਤੇ ਮਿੱਤਲ ਸਾਹਿਬ ਦੀ ਪੂਰੇ ਧਿਆਨ ਦੇ ਵਿੱਚ ਹੈ ਹਰ ਗੱਲ। ਕੋਈ ਵੀ ਸਾਨੂੰ ਕੋਈ ਦਿੱਕਤ ਮੁਸ਼ਕਲ ਆਉਂਦੀ ਹੈ ਤਾਂ ਸਾਡਾ ਨਾਲ ਦੀ ਨਾਲ ਹੱਲ ਹੁੰਦਾ। ਅਸੀਂ ਇਹੋ ਜੀ ਸਰਕਾਰ ਨਹੀਂ ਦੇਖੀ। ਅੱਜ ਵੀ ਘਰ ਚਲੇ ਜਾਓ, ਹੁਣ ਵੀ ਮਿੱਤਲ ਸਾਹਿਬ ਬੈਠੇ ਹੋਣਗੇ, ਨਾਲ ਦੀ ਨਾਲ ਕੰਮ ਕਰਨਗੇ ਸਾਡਾ।
ਨਹੀਂ, ਇਸ ਤੋਂ ਇਲਾਵਾ ਜੇ ਮੰਡੀ ਦੇ ਕੰਮਾਂ ਤੋਂ ਇਲਾਵਾ ਵੀ ਲੋਕ ਤੁਹਾਡੇ ਕੋਲ ਆਉਂਦੇ ਹੋਣੇ, ਉਹਨਾਂ ਦੇ ਕੰਮ ਕਿਸ ਤਰ੍ਹਾਂ ਤੁਸੀਂ ਕਰਵਾਉਂਦੇ ਹੋ?
ਇੱਥੇ ਦੇਖੋ, ਸਾਡਾ ਜਿਹੜਾ ਰਿਸ਼ਤਾ ਹੈ ਨਾ 9 ਮਾਸ ਦਾ, ਉਹ ਕਿਸਾਨ ਗੈਲ ਹੈ।
ਹਾਂਜੀ ਹਾਂਜੀ
ਕਈ ਕਿਸਾਨ ਪਿਛਲੇ ਦਿਨਾਂ ਦੇ ਵਿੱਚ ਮੰਡੀ ਦਾ ਕਾਫੀ ਪੈਸਾ ਕਿਸਾਨਾਂ ਵੱਲ ਰੁਕ ਗਿਆ ਕਿਸੇ ਦਾ ਰੁਕ ਗਿਆ, ਕੋਈ ਕਿਸਾਨ ਰੁੱਸ ਗਿਆ, ਕੋਈ ਆੜਤੀ, ਐਵੇਂ ਦੇ ਕਲੇਸ਼ ਬਹੁਤ ਸੀ।
ਜੀ। ਹਾਂਜੀ ਹਾਂਜੀ
ਇਸ ਕਲੇਸ਼ ਨੂੰ ਮਿਟਾਉਣ ਵਾਸਤੇ ਜਦੋਂ ਮੈਂ ਸੇਵਾ ਸਾਂਭੀ ਤਾਂ ਮੈਂ ਸਭ ਤੋਂ ਪਹਿਲਾਂ ਆਪਣੇ ਆੜਤੀ ਨਾਲ ਪਿੰਡਾਂ ਦੇ ਵਿੱਚ ਜਾਣਾ ਸ਼ੁਰੂ ਕੀਤਾ।
ਹਾਂਜੀ ਹਾਂਜੀ ਜੀ।
ਜ਼ਿਮੀਂਦਾਰ ਨੂੰ ਪੁੱਛਿਆ ਵੀ ਭਾਈ ਦੱਸ, ਮੇਰੇ ਕੋਈ ਆੜਤੀ ਦਾ ਕਸੂਰ?
ਹਾਂਜੀ ਹਾਂਜੀ
ਕਹਿੰਦੇ ਜੀ ਬਿਲਕੁਲ ਨਹੀਂ, ਤੁਸੀਂ ਬੈਠ ਕੇ ਨਿਬੇੜੋ, ਦੋਏ ਘਰਾਂ ਚੋਂ ਕਲੇਸ਼ ਕੱਢੋ, ਕਲੇਸ਼ ਕੱਢ ਕੇ ਇਸ ਨੂੰ ਨਿਬੇੜੋ।
ਜੀ।
ਤੇ ਮੈਂ ਘੱਟੋ ਘੱਟ ਪਰਮਾਤਮਾ ਤੋਂ ਡਰ ਕੇ ਕਹਿਣਾ, ਮੈਂ 100 ਦੇ ਕਰੀਬ ਕੇਸ ਇਹ ਨਿਬੇੜਿਆ। ਅੱਜ ਪੂਰੇ ਆੜਤੀ ਨੂੰ ਪੁੱਛ ਲਓ ਜਾ ਕੇ, ਪੂਰੇ ਆੜਤੀ ਨੂੰ ਵੀ ਇੱਥੇ ਦਵਿੰਦਰ ਸਿੰਘ ਨੇ ਰਿਕਵਰੀ ਦੇ ਵਿੱਚ ਕੀ ਕੰਮ ਕੀਤਾ।
ਹਾਂਜੀ ਦਵਿੰਦਰ ਜੀ। ਹਾਂਜੀ ਹਾਂਜੀ ਹਾਂਜੀ
ਬਾਕੀ ਵੀਰੋ ਸਮੱਸਿਆਵਾਂ ਹੋਰ ਬਹੁਤੀਆਂ ਨਾਲ ਦੀ ਨਾਲ ਟੈਕਲ ਕਰਿਆ। 2 ਸਾਲਾਂ ਦੇ ਵਿੱਚ ਮੈਂ 20 ਦਿਨ ਛੁੱਟੀ ਮਾਰੀ ਹੋਣੀ ਹੈ। ਪੂਰੇ 2 ਸਾਲ ਮੈਂ ਆਪਣੀ ਦੁਕਾਨ ਦੇ ਵਿੱਚ 10 ਤੋਂ 12 ਘੰਟੇ ਡਿਊਟੀ ਦਿੱਤੀ ਹੈ।
ਉਹ ਤਾਂ ਆੜਤੀ ਕਹਿੰਦੇ ਹੀ ਹੈ। ਹੁਣ ਜਿਵੇਂ ਕਿ ਸਾਨੂੰ ਜਦ ਅਸੀਂ ਸਵੇਰੇ ਸੈਰ ਕਰਨ ਜਾਂਦੇ ਹਾਂ ਲਾਇਨਸ ਕਲੱਬ ਵਾਲੇ ਪਾਰਕ ਦੇ ਵਿੱਚ, ਤਾਂ ਉੱਥੇ ਮੇਰੇ ਹਿਸਾਬ ਨਾਲ ਨਾ ਜੀ 80% ਜਿਹੜੇ ਹੈ ਨਾ ਆੜਤੀ ਆਉਂਦੇ ਆ ਸੈਰ ਕਰਨ ਵਾਸਤੇ ਸਾਡੇ ਨਾਲ।
ਬਿਲਕੁਲ ਜੀ।
ਉਹ ਕਹਿੰਦੇ ਆ ਕਿ ਦਵਿੰਦਰ ਨੇ ਸਾਡੇ ਵਾਸਤੇ ਉਹ ਕੀਤਾ ਹੈ ਜੋ ਕਿਸੇ ਪ੍ਰਧਾਨ ਨੇ ਅੱਜ ਤੱਕ ਨਹੀਂ ਕੀਤਾ। ਜਿਵੇਂ ਸਪੋਜ਼ ਕਰੋ ਕਿਸੇ ਦਾ ਬਕਾਇਆ ਖੜਿਆ ਸੀ ਆੜਤੀ ਦਾ, ਉਹ ਅੜ ਕੇ ਦਵਾਇਆ, ਤੇ ਚਾਹੇ ਉਹਨੇ ਆਪਣੀ ਪਰਵਾਹ ਨਹੀਂ ਕਰੀ, ਮੇਰੀ ਯਾਰੀ ਟੁੱਟਦੀ ਹੈ ਟੁੱਟ ਜਾਏ ਕਿਸੇ ਨਾਲ, ਲੇਕਿਨ ਮੈਂ ਆਪਣੇ ਆੜਤੀ ਭਰਾ ਦੇ ਪੈਸੇ ਦਵਾਉਂਗਾ। ਉਸ ਵਿੱਚ ਕਿੰਨੀ ਕੁ ਸੱਚਾਈ ਹੈ? ਕਿੰਨੇ ਕੁ ਆੜਤੀਆਂ ਦੇ ਪੈਸੇ ਤੁਸੀਂ ਹੁਣ ਤੱਕ ਰਿਕਵਰੀ ਕਰਾ ਚੁੱਕੇ ਹੋ?
ਅਸੀਂ 62 63 ਆੜਤੀਆਂ ਦੀ ਰਿਕਵਰੀ ਕਰਵਾਈ ਹੈ।
ਹਾਂਜੀ ਹਾਂਜੀ
ਤੇ ਕਾਫੀ ਅਸੀਂ 100 ਤੋਂ ਉੱਪਰ ਪਿੰਡਾਂ ਦੇ ਵਿੱਚ ਵੀ ਗਏ ਹਾਂ। ਅਸੀਂ ਵਪਾਰੀ ਦਾ ਜਿਹੜਾ ਆਪਸ ਵਿੱਚ ਲੈਣ ਦੇਣ ਹੁੰਦਾ ਹੈ, ਅਸੀਂ ਉਹਦੇ ਵੀ ਫੈਸਲੇ ਕਰਾਏ ਹੈ, ਸ਼ਹਿਰ ਦੇ ਵੀ ਫੈਸਲੇ ਕਰਾਏ ਹੈ।
ਹਾਂਜੀ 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 ਹਾਂਜੀ
ਤੇ ਜਿਹੜਾ ਵੀ ਮੇਰੇ ਕੋਲ ਚੱਲ ਕੇ ਆ ਗਿਆ ਜਾਂ ਮੈਨੂੰ ਫੋਨ ਕਰਤਿਆ, ਮੈਂ ਉਸ ਦੀ ਦੁਕਾਨ ਤੇ ਵੀ ਗਿਆ ਏ। ਮੇਰੇ 'ਚ ਕੋਈ ਕਿਸੇ ਤਰ੍ਹਾਂ ਦਾ ਮੈਂ ਕਿੰਤੂ ਪਰੰਤੂ ਨਹੀਂ ਕਰਿਆ, ਕੋਈ ਕਿਸੇ ਦੀ ਮੈਂ ਪਾਰਟੀ ਨਹੀਂ ਦੇਖੀ। ਇਸ ਕਰਕੇ ਅਸੀਂ ਕੰਮ ਆ ਜਿਹੜਾ ਉਹ ਰਲ ਮਿਲ ਕੇ ਮੇਰੀ ਮੈਨੇਜਮੈਂਟ ਨੇ ਬਹੁਤ ਵਧੀਆ ਆਪਣੇ ਢੰਗ ਨਾਲ ਕੀਤਾ।
ਕਹਿੰਦੇ ਅਫਸਰਾਂ ਨੂੰ ਖੰਗਣ ਨਹੀਂ ਦੇ ਦਵਿੰਦਰ ਨੇ ਐਤਕੀ ਤਾਂ ਪੂਰੇ ਮੰਡੀ ਦੇ ਵਿੱਚ ਹੈ।
<laughs> ਅਫਸਰਾਂ ਦਾ ਦੇਖੋ, ਐਮਐਲਏ ਦਾ ਵੀ ਦਬਾਅ ਹੁੰਦਾ, ਅਸੀਂ ਪਾਰਟੀ ਦੇ ਬੰਦੇ ਆ।
ਬੋਲ ਹੀ ਨਹੀਂ ਸਕਦੇ ਸੀਗੇ। ਉਹੀ ਕਹਿ ਰਿਹਾ ਜੀ, ਐਮਐਲਏ ਤੁਹਾਡੇ ਪਿੱਛੇ ਹੱਥ ਰੱਖਿਆ ਹੋਇਆ ਹੈ ਤੇ ਅਫਸਰ ਹਾਂਜੀ ਹਾਂ।
ਐਮਐਲਏ ਮੈਡਮ ਨੀਨਾ ਮਿੱਤਲ ਨੇ ਇਹ ਗੱਲ ਕਹੀ ਹੈ ਵੀ ਝੂਠ ਕੰਮ, ਝੂਠਾ ਫਰੇਬ ਕੁਝ ਨਹੀਂ ਕਰਨਾ।
ਹਾਂਜੀ ਹਾਂਜੀ
ਤੁਸੀਂ ਇਹ ਨਹੀਂ ਦੇਖਣਾ ਇਹ ਕਿਸੇ ਹੋਰ ਪਾਰਟੀ ਦਾ, ਇਹ ਕਿਸੇ ਹੋਰ ਪਾਰਟੀ ਦਾ, ਇਹ ਮੇਰਾ ਚਾਚਾ, ਇਹ ਮੇਰਾ ਤਾਇਆ, ਬਿਲਕੁਲ ਨਹੀਂ।
ਹਾਂਜੀ ਹਾਂਜੀ
ਸੱਚ ਬੋਲਣਾ, ਸੱਚ ਕੰਮ ਕਰਨਾ। ਮੈਂ ਪਾਰਦਰਸ਼ੀ ਕੰਮ ਕਰਿਆ, ਇੱਕ ਅੱਖ ਨਾਲ ਵੇਖਿਆ ਸਾਰੀ ਮੰਡੀ ਨੂੰ, ਮੈਂ ਇੱਕ ਅੱਖ ਨਾਲ ਵੇਖਿਆ।
ਥੋੜਾ ਰੁਕ ਕੇ ਗੱਲ ਕਰਦੇ ਹਾਂ, ਬਹੁਤ ਵਧੀਆ ਵਿਊ ਆ ਰਿਹਾ ਮੰਡੀ ਦਾ। ਤੇ ਮੈਨੂੰ ਇੱਕ ਗੱਲ ਦੱਸੋ, ਹੁਣ ਜੀਰੀ ਦਾ ਸੀਜ਼ਨ ਓਕੇ ਗਿਆ ਹੈ ਬਈ, ਪੂਰੇ ਪੰਜਾਬ ਦੇ ਵਿੱਚ ਹਾਹਾਕਾਰ ਮਚੀ ਰਹੀ ਹੈ, ਆਪਾਂ ਕਿਸ ਤਰ੍ਹਾਂ ਸਾਂਭਿਆ ਉਹ ਟਾਈਮ?
ਦੇਖੋ, ਮੇਰੀ ਮੰਡੀ ਪਰਮਲ ਦੇ ਵਿੱਚ 35 ਲੱਖ ਕੱਟਾ ਆਇਆ।
ਹਾਂਜੀ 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 ਹਾਂਜੀ
ਇੱਥੇ ਪਰਮਲ ਦਾ। 50 ਦੇ ਨੇੜੇ ਤੇੜੇ ਸ਼ੈਲਰ ਹੈ।
ਹੂੰ ਹੂੰ
ਪਿਛਲੇ ਸਾਲ ਕੀ ਹੋਇਆ, ਸੈਂਟਰ ਨੇ ਸ਼ੈਲਰਾਂ ਵਾਸਤੇ ਜਗ੍ਹਾ ਨਹੀਂ ਬਣਾਈ ਚੌਲ ਲੱਗਣ ਨੂੰ। ਇੱਕ ਕੁਇੰਟਲ ਚੌਲ ਗੌਰਮੈਂਟ ਸਾਨੂੰ ਦਿੰਦੀ ਹੈ, ਉਹ 67 ਕਿਲੋ ਚੌਲ ਲਾਣਾ ਹੁੰਦਾ। ਕਈ ਸੈਲਰਾਂ ਨੂੰ ਗਰਮੀ ਦੇ ਮਈ ਜੂਨ ਦੇ ਵਿੱਚ ਆ ਕੇ ਮਾਲ ਸੁੱਕ ਗਿਆ, ਘਾਟਾ ਪੈ ਗਿਆ। ਅੱਗੇ ਨੂੰ ਵੀ ਸਮੱਸਿਆ ਇਹੀ ਆਈ, ਸੈਂਟਰ ਨੇ ਇੱਥੇ ਜਗ੍ਹਾ ਨਹੀਂ ਬਣਾਈ। ਸਾਰੇ ਸੈਲਰ ਵਾਲਿਆਂ ਨੇ ਇਕੱਠੇ ਹੋ ਕੇ ਜੀਰੀ ਦਾ ਬਾਈਕਾਟ ਕਰਤਾ। ਜਿਹੜੀ ਸਾਡੀ ਰਾਜਪੁਰਾ ਮੰਡੀ ਹੈ, ਇਹ ਮਾਲਵੇ ਦੀ ਸਭ ਤੋਂ ਅਗੇਤੀ ਮੰਡੀ ਹੈ। ਇੱਥੇ ਕਣਕ ਵੀ ਪਹਿਲਾਂ ਆਉਂਦੀ, ਇੱਥੇ ਝੋਨਾ ਵੀ ਪਹਿਲਾਂ ਆਉਂਦਾ। ਮੇਰਾ ਰਾਈਸ ਮਿੱਲ ਵੀ ਹੈ। ਅਸੀਂ ਬੈਠ ਕੇ ਮੀਟਿੰਗਾਂ ਕਰਕੇ ਅਸੀਂ 11 ਤਰੀਕ ਨੂੰ, 11 ਅਕਤੂਬਰ ਨੂੰ ਲਿਫਟਿੰਗ ਸ਼ੁਰੂ ਕਰਾਈ ਹੈ। 5 ਤੋਂ 6 ਸੈਲਰਾਂ ਨੂੰ ਮੈਂ ਆਪ ਘਰ ਜਾ ਕੇ ਮਨਾ ਕੇ ਇੱਥੋਂ ਝੋਨਾ ਚੁਕਵਾਇਆ। ਦੇਖੋ, ਜਿੰਨੀ ਵੀ ਕੋਈ ਸਮੱਸਿਆ ਦੀ ਉਹ ਪੂਰੇ ਪੰਜਾਬ ਦੀ ਸੀ, ਪਰ ਜਿਹੜੀ ਸਾਡੀ ਰਾਜਪੁਰਾ ਮੰਡੀ ਹੈ, ਇਸ ਨੂੰ ਕਿਵੇਂ ਕੱਢਣਾ, ਕਿਵੇਂ ਕਰਨਾ, ਮੈਂ ਸਾਰੇ ਕੰਮ ਬੰਦ ਕਰਤੇ। ਮੈਂ ਓਨਲੀ ਇੱਕ ਪਰਮਲ ਜੀਰੀ ਤੇ ਹੋ ਗਿਆ। 35 ਲੱਖ ਕੱਟਾ ਅਸੀਂ ਇੱਥੇ ਤੋਲਿਆ, ਕੋਈ ਸਾਡਾ ਮਾਲ ਨਹੀਂ ਘਟਿਆ। ਪਿਛਲੇ ਸਾਲ ਸਾਡੇ ਕੋਲ 40 ਲੱਖ ਕੱਟਾ ਆਇਆ ਸੀ, ਐਤਕੀ 35 ਤੋਂ 37 ਲੱਖ ਕੱਟਾ ਆਇਆ। ਉਹਦੇ ਮੈਂ ਪੱਕੀ ਫਿਗਰ ਵੈਸੇ ਮੇਰੇ ਯਾਦ ਨਹੀਂ, 35 ਪਲੱਸ ਹੈ, 37 ਦੇ ਨੇੜੇ ਤੇੜੇ ਹੈ। ਤੇ ਉਹ ਹੌਲਾ ਹੌਲਾ ਕਰਕੇ ਇੱਕ ਇੱਕ ਦੋ ਦੋ ਸੈਲਰਾਂ ਨੂੰ ਅਸੀਂ ਐਂਟਰ ਕਰਾਂਦੇ ਗਏ। 21 22 ਤਰੀਕ ਨੂੰ ਪੂਰੇ ਸ਼ੈਲਰ ਆ ਗਏ। ਸ਼ੈਲਰ ਵਾਲੇ ਕਹਿਣ ਲੱਗੇ ਵੀ ਜੇ ਸਾਨੂੰ ਲੱਖ ਕੱਟਾ ਅਲਾਟਮੈਂਟ ਹੋਈ ਹੈ ਤਾਂ ਅਸੀਂ 50,000 ਜਾਂ 60,000 ਚੱਕਾਂਗੇ। ਅਸੀਂ ਕੈਲਕੂਲੇਸ਼ਨ ਲਾਈ ਵੀ ਸਾਡਾ 6 ਤੋਂ 7 ਲੱਖ ਕੱਟਾ ਰੁਲ ਸਕਦਾ।
ਫਿਰ ਅਸੀਂ ਪਟਿਆਲੇ ਗਏ। ਪਟਿਆਲੇ ਤੋਂ ਬਾਅਦ ਅਸੀਂ ਉੱਥੇ ਦੇ ਸੈਲਰ ਵਾਲਿਆਂ ਨੂੰ ਮਿਲਿਆ, ਨਾਭਾ, ਅਮਲੋਹ, ਭਾਦਸੋਂ, ਉੱਥੇ ਸ਼ੈਲਰਾਂ ਦੇ ਵਿੱਚ 50-50 ਹਜ਼ਾਰ ਕੱਟਾ ਲੱਗਦਾ ਹੁੰਦਾ ਸੀ। ਅਸੀਂ ਉਹਨਾਂ ਨੂੰ ਬੇਨਤੀ ਕਰੀ, ਉਹ ਇੱਥੇ ਆਏ। 6 ਤੋਂ 8 10 ਸੈਲਰਾਂ ਵਾਲੇ ਮੰਡੀ ਚੋਂ 6-7 ਲੱਖ ਕੱਟਾ ਚੁੱਕ ਲੈ ਗਏ। ਉਹ ਆਰਓ ਸਿਸਟਮ ਨਾਲ ਚੱਲਦਾ ਏ। ਸਾਡੀ ਮੰਡੀ ਬਹੁਤ ਵਧੀਆ ਢੰਗ ਨਾਲ ਬੇਲੀ ਹੋ ਗਈ, ਪਰਮਾਤਮਾ ਦੀ ਕਿਰਪਾ ਰਹੀ ਹੈ। ਉਹ ਤੋਂ ਬਾਅਦ ਪੇਮਟਾਂ ਵਧੀਆ ਆਈਆਂ ਜੀ, ਬਿਲਕੁਲ ਜੀ।
ਪੇਮਟਾਂ ਪੂਮਟਾਂ ਵਧੀਆ? ਕਹਿੰਦੇ ਇਸ ਵਾਰੀ ਤਾਂ ਮੈਡਮ ਨੇ ਤਾਰੀਫ ਬੜੀ ਕੀਤੀ ਕਿ ਕਿਸਾਨ ਮੇਲਾ ਲੱਗਿਆ ਸਾਡੇ ਦਵਿੰਦਰ ਦੇ ਹੁੰਦੇ ਲੱਗ ਗਿਆ ਕਿਸਾਨ ਮੇਲਾ, ਕਦੀ ਲੱਗਿਆ ਹੀ ਨਹੀਂ ਸੀ ਅੱਜ ਤੱਕ ਸ਼ਹਿਰ ਦੇ ਵਿੱਚ।
ਕਿਸਾਨ ਮੇਲਾ ਜੀ, ਬਿਲਕੁਲ ਜੀ। ਦੇਖੋ, ਕਿਸਾਨ ਜਾਗਰੂਕ ਹੁੰਦਾ ਉਹਦੇ ਨਾਲ। ਕਿਸਾਨ ਮੇਲਾ ਇੱਥੇ ਬਹੁਤ ਵਧੀਆ ਲੱਗਿਆ ਤੇ ਕਾਫੀ ਲੋਕ ਆਏ ਆ ਕਿਸਾਨ ਮੇਲਾ ਵੇਖਣ। ਮੈਡਮ ਵੀ ਆਏ ਸੀ ਤੇ ਉੱਥੇ ਬਹੁਤ ਵਧੀਆ ਬਾਜ਼ਾਰ ਸੀ, ਵਧੀਆ ਲੱਗਿਆ। ਪਰਮਾਤਮਾ ਕਿਰਪਾ ਕਰੇ, ਅਗਲੇ ਸਾਲ ਵੀ ਲਵਾਵਾਂਗੇ।
ਤੇ ਹੁਣ ਜੇ ਤੁਸੀਂ ਪ੍ਰਧਾਨ ਬਣ ਜਾਂਦੇ ਹੋ ਤਾਂ ਕਿਹੜਾ ਕੰਮ ਰਹਿ ਗਿਆ ਜਿਹੜਾ ਮੰਡੀ ਦਾ ਕਰਾਉਣਾ ਚਾਹੁੰਦੇ ਹੋ ਵੀ ਆਪਾਂ ਮੈਡਮ ਨੂੰ ਕਹਿ ਕੇ ਇਹ ਕੰਮ ਜ਼ਰੂਰ ਕਰਾਉਣਾ ਆਪਾਂ ਮੰਡੀ ਦਾ, ਆੜ੍ਹਤੀਆਂ ਨੂੰ ਪਤਾ ਲੱਗਣਾ ਚਾਹੀਦਾ ਕਿ ਤੁਸੀਂ ਇਹ ਕੰਮ ਸੋਚੀ ਬੈਠੇ ਹੋ?
ਜਿਹੜਾ ਦੇਖੋ, ਮੈਂ ਜਿਹੜਾ ਮੈਂ 2 ਸਾਲ ਪਹਿਲਾਂ ਵਾਅਦਾ ਕੀਤਾ ਸੀ ਮੰਡੀ ਦੇ ਨਾਲ,
ਪਹਿਲੀ ਡਿਮਾਂਡ ਆੜ੍ਹਤੀਆਂ ਦੀ। ਹਾਂਜੀ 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 ਹਾਂਜੀ
ਉਹ ਕਿਸੇ ਵੀ ਆੜ੍ਹਤੀ ਨੂੰ ਪੁੱਛ ਲਓ ਵੀ ਪੂਰਾ ਹੋਇਆ ਜਾਂ ਨਹੀਂ ਹੋਇਆ।
ਨਹੀਂ, ਉਹ ਤਾਂ ਕਹਿੰਦੇ ਹੀ ਐ, ਵਾਅਦੇ ਤਾਂ ਸਾਰੇ ਪੂਰੇ ਹਾਂਜੀ, ਹਾਂਜੀ।
ਜੋ ਵੀ ਮੈਂ ਵਾਅਦਾ ਕੀਤਾ ਸੀ। ਦੇਖੋ, ਮੇਰਾ ਹੁਣ ਜਿਹੜਾ ਖੜਗਾ ਉਹ ਤਿਆਰ ਹੈ। ਚੋਣ ਸਾਡਾ ਜਿਹੜਾ ਅਸੀਂ ਜਦੋਂ ਵੋਟਾਂ ਮੰਗੂਗੇ, ਉਹ ਸਾਡਾ ਖੜਗਾ ਤਿਆਰ ਹੈ।
ਹਾਂ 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 ਹਾਂ
ਉਹ ਮੈਂ ਚੋਣਾਂ ਤੋਂ ਪਹਿਲਾਂ ਇੱਕ ਵਾਰੀ ਪੂਰੇ ਆੜ੍ਹਤੀ ਵਰਗ ਨੂੰ, ਆਪਣੇ ਭਰਾ ਨੂੰ ਦੱਸੂਗਾ ਵੀ ਮੈਂ ਅਗਲਾ ਜਿਹੜਾ ਮੇਰਾ ਪਲਾਨ ਹੈ ਵੀ ਉਹ ਮੈਂ ਕੀ ਕਰਨਾ, ਕਿਆ ਮੰਡੀ ਨੂੰ ਕਿੱਥੇ ਜਾ ਕੇ ਖੜਨਾ।
ਅੱਛਾ, ਮਤਲਬ ਇਹ ਸੀਕ੍ਰੇਟ ਹੈ ਗੱਲ?
ਹਾਂ।
ਕੋਈ ਖਾਸ ਕੋਈ ਇਹੋ ਜਿਹੀ ਚੀਜ਼ ਜਿਹੜੇ ਆੜ੍ਹਤੀ ਸਾਡੇ ਸੁਣ ਕੇ ਖੁਸ਼ ਹੋ ਜਾਣ ਵੀ ਹਾਂ ਵੀ ਇਹ ਕੰਮ ਹੋਏਗਾ ਹੁਣ, ਮਤਲਬ ਮੰਡੀ ਦੇ ਵਿੱਚ ਵੀ ਜੋ ਦਵਿੰਦਰ ਨੇ ਕਹਿਤਾ ਉਹ ਤਾਂ ਕਰਨਾ ਹੀ ਕਰਨਾ ਹੈ, ਕੋਈ ਇਹੋ ਜਿਹਾ ਕੰਮ?
ਦੇਖੋ, ਜਿਹੜੀ ਗੱਲ ਮੈਂ ਕਹਿ ਦਿੰਦਾ ਨਾ ਮੂੰਹੋਂ, ਪੱਥਰ ਤੇ ਲਕੀਰ ਉਹ ਤਾਂ ਮੈਂ ਸਿਰੇ ਲਾ ਕੇ ਹੀ ਹਟਣੀ ਆ।
ਉਹ ਤਾਂ ਹੈ ਹੀ ਹੈ ਜੀ।
ਮੇਰਾ ਕੁਝ ਵੀ ਹੋ ਜੇ, ਮੇਰਾ ਕੋਈ ਨੁਕਸਾਨ ਹੋ ਜੇ, ਜਿਹਦੇ ਨਾਲ ਮੈਂ ਵਾਅਦਾ ਕਰਿਆ ਉਹ ਮੈਂ ਪੂਰਾ ਕਰਨਾ ਹੀ ਕਰਨਾ। ਬਾਕੀ ਦੇਖੋ, ਹਜੇ ਮੈਂ ਗੱਲ ਨਹੀਂ ਦੱਸ ਸਕਦਾ ਕਿਉਂਕਿ ਕੈਂਡੀਡੇਟ ਹੈ ਦੋ ਹੋਰ, ਕਈ ਵਾਰੀ ਸੀਕ੍ਰੇਟ ਹੈ, ਗੱਲ ਬਾਹਰ ਚਲੇ ਜਾਂਦੀ ਹੈ। ਇਹ ਮੈਂ ਜਿਹੜਾ ਦੱਸਾਂਗਾ ਆਪਣੇ ਆੜ੍ਹਤੀ ਵਰਗ ਨੂੰ ਇੱਕ ਦਿਨ ਪਹਿਲਾਂ, 2 ਦਿਨ ਪਹਿਲਾਂ ਦੱਸਾਂਗਾ ਵੀ ਮੈਂ ਕੀ ਕਰਨਾ।
ਕੁਝ ਕਹਿਣਾ ਚਾਹੋਗੇ ਆੜ੍ਹਤੀਆਂ ਨੂੰ? ਕੰਮ ਕਰਾਏ ਆ ਤੇ ਕਹਿਣਾ ਵੀ ਤੁਹਾਡਾ ਫਰਜ਼।
ਬਿਲਕੁਲ ਜੀ। ਦੇਖੋ, ਆੜ੍ਹਤੀ ਵਰਗ ਮੇਰੇ ਨਾਲ ਹੈ ਪੂਰਾ।
ਹਾਂਜੀ ਹਾਂ ਹਾਂਜੀ ਹਾਂਜੀ
ਦੇਖੋ, ਬਰਸਾਤੀ ਡੱਡੂ ਨਿਕਲਦੇ ਆ, ਸਾਨੂੰ ਸਾਰਾ ਪਤਾ।
ਹਾਂਜੀ ਹਾਂਜੀ
ਹੁਣ ਬਰਸਾਤੀ ਡੱਡੂ ਨਿਕਲਣੇ ਸ਼ੁਰੂ ਹੋ ਗਏ।
ਹਾਂਜੀ ਹਾਂਜੀ
ਹਜੇ ਦੋ ਆਏ ਆ, ਫਿਰ ਤਿੰਨ ਆਣਗੇ, ਪੰਜ ਆਣਗੇ। ਇਹੀ ਤਾਂ ਆਜ਼ਾਦੀ ਹੈ, ਇਹੀ ਤਾਂ ਲੋਕਤੰਤਰ ਹੈ ਵੀ ਲੋਕਤੰਤਰ ਦੇ ਵਿੱਚ ਲੋਕ ਵੱਡੇ ਆ, ਲੋਕਾਂ ਨੇ ਪ੍ਰਧਾਨ ਚੁਣਨਾ, ਮੰਡੀ ਨੇ ਪ੍ਰਧਾਨ ਚੁਣਨਾ।
ਚਲੋ ਤੁਸੀਂ ਤੁਸੀਂ ਕੰਮ ਕੀਤਾ, ਐਮਐਲਏ ਸਾਹਿਬ ਨੂੰ ਦਿਖ ਰਿਹਾ, ਮਿੱਤਲ ਸਾਹਿਬ ਨੂੰ ਦਿਖ ਰਿਹਾ, ਉਹਨਾਂ ਦਾ ਪੂਰਾ ਆਸ਼ੀਰਵਾਦ ਹੈਗਾ ਆਪਣੇ ਤੇ?
ਐਮਐਲਏ ਸਾਹਿਬ ਦੀ ਵੀ ਇਹੀ ਗੱਲ ਹੈ। ਕੋਈ ਵੀ ਬੰਦਾ- ਫੁੱਲ ਆਸ਼ੀਰਵਾਦ ਹੈ ਜੀ, ਮੈਡਮ ਦਾ ਪੂਰਾ ਆਸ਼ੀਰਵਾਦ ਹੈ।
ਜ਼ਬਰਦਸਤ।
ਆਸ਼ੀਰਵਾਦ ਨਾਲ ਹੀ ਖੜੇ ਹੈ।
ਮੈਡਮ ਜਦੋਂ ਵੀ ਮੰਡੀ ਵੜਦੇ ਆ, ਸਭ ਤੋਂ ਪਹਿਲਾਂ ਆਪਣੇ ਦੁਕਾਨ ਤੇ ਆਉਂਦੇ ਆ। ਕੋਈ ਵੀ ਕੰਮ ਪੁੱਛਦੇ ਆ, ਮੋਬਾਈਲ ਰਾਹੀਂ ਪੁੱਛ ਲੈਣ ਤਾਂ ਵੀ ਉਹੀ ਗੱਲ ਹੈ, ਆ ਜਾਣ ਤਾਂ ਵੀ ਉਹੀ ਗੱਲ ਹੈ। ਮਿੱਤਲ ਸਾਹਿਬ ਸਾਡੇ ਵੱਡੇ ਭਰਾ, ਬਿਲਕੁਲ ਕਿਸੇ ਤਰ੍ਹਾਂ ਦੀ ਕੋਈ ਕੁਤਾਹੀ ਨਹੀਂ ਵਰਤਦੇ, ਉਹ 5 ਮਿੰਟ ਦੇ ਵਿੱਚ ਸਾਡਾ ਹੱਲ ਕਰਵਾ ਦਿੰਦੇ।
ਚਲੋ ਹੁਣ ਮਤਲਬ ਇਹ ਕਹਿ ਸਕਦੇ ਹਾਂ ਕਿ ਦਵਿੰਦਰ ਸਿੰਘ ਨੇ ਸ਼ਹਿਰ ਦੀ ਵੋਟਾਂ ਦਾ ਤਾਂ ਫਾਇਦਾ ਕਰਾਉਣਾ ਹੀ ਕਰਾਉਣਾ ਤੇ ਪਿੰਡਾਂ ਦੀ ਵੋਟਾਂ ਦਾ ਵੀ ਜਿਹੜਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਫਾਇਦਾ ਹੋਏਗਾ, ਕਿਉਂਕਿ ਹੁਣ ਜਿਹੜਾ ਪ੍ਰਧਾਨ ਬਣੇਗਾ ਉਹ ਆਉਣ ਵਾਲੀ ਵਿਧਾਨ ਸਭਾ ਦੇ ਵਿੱਚ ਆਪਣਾ ਪਾਰਟਿਸਿਪੇਟ ਜ਼ਰੂਰ ਕਰੇਗਾ। ਕੁਝ ਕਹਿਣਾ ਚਾਹੋਗੇ ਹੋਰ ਮਤਲਬ, ਜਾਂ ਇਸ ਨੂੰ ਆਪਾਂ ਐਂਡ ਕਰੀਏ?
ਦੇਖੋ, ਲਾਲਚ ਬੁਰੀ ਬਲਾ। ਮਿੱਤਲ ਸਾਹਿਬ ਨੇ, ਮੈਡਮ ਨੇ ਕਿਹਾ ਸੀ ਮੈਨੂੰ ਵੀ ਕੋਈ ਆਪਣਾ ਬੰਦਾ ਖੜਾ ਕੇ ਤੁਸੀਂ ਆਪਣੇ ਪਿੰਡ ਦੀ ਸਰਪੰਚ ਚੁਣ ਲਓ।
ਹਾਂਜੀ ਹਾਂਜੀ
ਤੇ ਮੈਂ ਇੱਕ ਇਹੋ ਜਿਹਾ ਪਰਿਵਾਰ ਵਿੱਚੋਂ ਅਸੀਂ ਸਹਿਮਤੀ ਕਰਾ ਕੇ ਮੈਡਮ ਕੋਲ ਲੈ ਕੇ ਆਇਆ, ਕਿਉਂਕਿ ਉਸ ਦੇ ਨਾਲ ਸਾਡਾ ਪਿੰਡ ਸਾਰਾ ਜੁੜ ਗਿਆ ਆਮ ਆਦਮੀ ਪਾਰਟੀ ਨਾਲ। ਦੋ ਚਾਰ ਬੰਦੇ, ਦੋ ਚਾਰ ਘਰ ਕਹਿ ਲਓ ਰਹਿ ਗਏ ਹੋਣੇ। ਉਸ ਤੋਂ ਬਾਅਦ ਸੈਲਰ ਵਾਲਿਆਂ ਦੀ ਪ੍ਰਧਾਨਗੀ ਆ ਗਈ, ਉੱਥੇ ਵੀ ਆਵਾਜ਼ ਆਈ ਵੀ ਤੁਸੀਂ ਆਪਣੇ ਭਾਈ ਨੂੰ ਬਣਾ ਲਓ ਜਾਂ ਕਿਸੇ ਚਾਚੇ ਤਾਏ ਨੂੰ ਬਣਾ ਲਓ। ਮੈਂ ਬਿਲਕੁਲ ਨਹੀਂ, ਪਰਿਵਾਰਵਾਦ ਖਤਮ ਹੈ ਮੇਰੇ ਕੋਲ, ਮੈਂ ਪਰਿਵਾਰਵਾਦ ਦੀ ਇਹੋ ਜਿਹੀ ਗੱਲ ਨਹੀਂ ਕਰਦਾ। ਇੱਥੇ ਇੱਕ ਆਪਣੇ ਟਾਊਨ ਤੋਂ ਸਾਡੇ ਗਰੋਵਰ ਸਾਹਿਬ ਨੂੰ ਅਸੀਂ ਸੈਲਰਾਂ ਦਾ ਪ੍ਰਧਾਨ ਬਣਾਇਆ। ਮੈਂ ਮੰਡੀ ਦੀ ਸੇਵਾ ਕਰੀ ਹੈ, 2 ਸਾਲ ਕਰੀ ਹੈ, ਡਟ ਕੇ ਕਰੀ ਹੈ। ਕੋਈ ਵੀ ਆੜਤੀ ਬਾਂਹ ਖੜੀ ਕਰਕੇ ਕਹਿ ਦੇ ਦਵਿੰਦਰ ਨੇ ਇਹ ਕੰਮ ਗਲਤ ਕਰਿਆ।
ਚਲੋ, ਸੋ ਦਵਿੰਦਰ ਜੀ, ਤੁਹਾਡੇ ਨਾਲ ਮਿਲ ਕੇ ਬਹੁਤ ਖੁਸ਼ੀ ਹੋਈ, ਤੁਹਾਡੀ ਸਾਡੀ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਹੈ।
ਬਹੁਤ ਬਹੁਤ ਧੰਨਵਾਦ, ਤੁਸੀਂ ਮੰਡੀ ਆਏ ਹੋ।
ਹਾਂਜੀ ਹਾਂਜੀ
ਹਾਂਜੀ, ਹੁਣ ਆਉਂਦੇ ਰਹੋ, ਚੋਣਾਂ ਦਾ ਮਾਹੌਲ ਭਖਦਾ ਜਾਊਗਾ।
Thank you. ਸੋ ਇਹ ਸੀਗੇ ਦਵਿੰਦਰ ਸਿੰਘ ਵੈਦਵਾਨ, ਜਿਹੜੇ ਕਿ ਸਾਡੇ ਨਾਲ ਗੱਲਬਾਤ ਕਰ ਰਹੇ ਸੀ। ਮੰਡੀ ਦੇ ਵਿੱਚ ਚੋਣਾਂ ਦਾ ਬੁਗਲ ਜਿਹੜਾ ਹੈ ਉਹ ਭਖ ਚੁੱਕਿਆ, ਮਾਹੌਲ ਜਿਹੜਾ ਹੈ ਗਰਮ ਹੈ। ਮੈਡਮ ਨੀਨਾ ਮਿੱਤਲ ਵੱਲੋਂ ਤੇ ਅਜੇ ਮਿੱਤਲ ਜੀ ਵੱਲੋਂ ਜੋ ਦਵਿੰਦਰ ਜੀ ਦਾ ਕਹਿਣਾ, ਇਹਨਾਂ ਨੂੰ ਆਸ਼ੀਰਵਾਦ ਹੈ। ਕਿਉਂ? ਕਿਉਂਕਿ ਦਵਿੰਦਰ ਜੀ ਨੇ ਮੰਡੀ ਦੇ ਵਿੱਚ ਕੰਮ ਕੀਤੇ ਹੈ, ਅਸੀਂ ਵੀ ਦੇਖੇ ਹੈ। ਸੋ ਆਉਣ ਵਾਲੇ ਚੋਣਾਂ ਦੇ ਵਿੱਚ ਹੁਣ ਜਿਹੜਾ ਪ੍ਰਧਾਨ ਬਣੇਗਾ ਮੰਡੀ ਦੇ ਵਿੱਚ, ਉਹਨੇ ਬਹੁਤ ਵੱਡਾ ਇੱਕ ਰੋਲ ਅਦਾ ਕਰਨਾ ਹੈ। ਸੋ ਹੁਣ ਦੇਖਣਾ ਇਹ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਆ ਜੋ ਦਵਿੰਦਰ ਸਿੰਘ ਨੇ ਕੰਮ ਕਰਵਾਏ ਆ ਮੰਡੀ ਵਾਸਤੇ, ਉਹਨਾਂ ਨੂੰ ਦੇਖਦੇ ਹੋਏ ਆੜਤੀ ਜਿਹੜੇ ਹੈ ਐਤਕੀ ਫੇਰ ਦਵਿੰਦਰ ਸਿੰਘ ਵੈਦਵਾਨ ਦੇ ਸਿਰ ਤੇ ਤਾਜ ਪਹਿਨਾਉਂਦੇ ਹੈ ਜਾਂ ਲੋਕੀ ਕੀਤੇ ਹੋਏ ਕੰਮਾਂ ਨੂੰ ਭੁੱਲ ਜਾਂਦੇ ਹੈ। ਸੋ ਇੰਤਜ਼ਾਰ ਕਰੋ, News89 Punjab ਦੀ ਲਗਾਤਾਰ ਮੰਡੀ ਤੇ ਇਸ ਟਾਈਮ ਨਿਗਾਹ, ਕਿਉਂਕਿ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।